ਭਾਈ ਗੁਰਦਾਸ ਜੀ ਕਹਿੰਦੇ, ਸੰਗਤ ਸਾਧ ਅਸਾਧ ਗਨਕਾ ਬਿਹਾਵਤਾ ਜਿਉ। ਹੁਣ ਇੱਕ ਸੁਹਾਗਣ ਹੈ, ਉਹ ਵੀ ਸ਼ਿੰਗਾਰ ਕਰਦੀ ਹੈ, ਦੂਸਰੇ ਪਾਸੇ ਇੱਕ ਵੇਸ਼ਵਾ, ਉਹ ਵੀ ਸ਼ਿੰਗਾਰ ਕਰਦੀ ਹੈ, ਪਰ ਦੋਨਾਂ ਦੇ ਸ਼ਿੰਗਾਰ ਕਰਨ 'ਚ ਫਰਕ ਹੈ। ਸੁਹਾਗਣ ਨੂੰ ਸਤਿਕਾਰ ਮਿਲਦਾ, ਵੇਸ਼ਵਾ ਨੂੰ ਕੋਈ ਸਤਿਕਾਰ ਨਹੀਂ ਦਿੰਦਾ। ਵੇਸ਼ਵਾ ਨੂੰ ਸਾਰੇ ਲੋਕ ਕਹਿੰਦੇ ਕਿ ਭੈੜੀ ਹੈ, ਭੈੜੀ ਇਸ ਕਰਕੇ ਹੈ ਕੋਈ ਇੱਕ ਪਤੀ ਵਾਲੀ ਨਹੀਂ ਹੈ। ਤੇ ਸੁਹਾਗਣ ਦਾ ਇਸ ਕਰਕੇ ਸਤਿਕਾਰ ਹੈ ਕਿ ਉਹਨੇ ਪੇਕਿਆਂ ਦੀ ਵੀ ਇੱਜ਼ਤ ਬਣਾ ਕੇ ਰੱਖੀ ਹੈ, ਸਹੁਰਿਆਂ ਦੀ ਵੀ ਇੱਜ਼ਤ ਬਣਾ ਕੇ ਰੱਖੀ ਹੈ, ਤੇ ਸਾਰਾ ਸ਼ਿੰਗਾਰ ਉਹਦਾ ਆਪਣੇ ਪਤੀ ਵਾਸਤੇ। ਜਿਹੜੀ ਇੱਜ਼ਤ ਸੁਹਾਗਣ ਨੂੰ ਮਿਲਦੀ ਹੈ, ਉਹ ਇੱਜ਼ਤ ਫਿਰ ਵੇਸ਼ਵਾ ਨੂੰ ਨਹੀਂ ਮਿਲਦੀ ਹੁੰਦੀ। ਜਿਹੜੀ ਇੱਜ਼ਤ ਸ਼ਹੀਦਾਂ ਨੂੰ ਮਿਲਣੀ ਹੈ, ਸੰਤਾਂ ਨੂੰ ਮਿਲਣੀ ਹੈ, ਭਗਤਾਂ ਨੂੰ ਮਿਲਣੀ ਹੈ, ਗੁਰਸਿੱਖਾਂ ਨੂੰ ਮਿਲਣੀ ਹੈ, ਉਹ ਸਾਕਤ ਲੋਕਾਂ ਨੂੰ ਉਹ ਇੱਜ਼ਤ ਨਹੀਂ ਮਿਲਣੀ, ਮਨਮੁਖਾਂ ਨੂੰ ਨਹੀਂ ਮਿਲਣੀ, ਭੈੜੇ ਲੋਕਾਂ, ਚੁਗਲਖੋਰਾਂ, ਨਿੰਦਕਾਂ ਨੂੰ ਨਹੀਂ ਮਿਲਣੀ। ਇਹਨਾਂ ਸਾਰਿਆਂ ਨੂੰ ਪੈਂਦੀਆਂ ਹੁੰਦੀਆਂ ਲਾਹਣਤਾਂ, ਤੇ ਇਹਨਾਂ ਦਾ ਮੱਥਾ ਇਸ ਤਰ੍ਹਾਂ ਹੁੰਦਾ ਕਿ ਲਾਹਣਤਾਂ ਹੀ ਖੱਟਣੀਆਂ ਇਹਨਾਂ ਨੇ। ਤੇ ਜਿਹੜੇ ਚੰਗੇ ਬੰਦੇ ਆ, ਉਹਨਾਂ ਨੇ ਇੱਜ਼ਤ ਕਮਾਉਣੀ ਹੁੰਦੀ ਹੈ, ਭਾਵੇਂ ਸਭ ਕੁਝ ਚਲਾ ਜਾਏ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਕਿ ਗੁਰਬਾਣੀ ਵਿੱਚ ਸਾਧ ਤੇ ਅਸਾਧ ਦੀ ਗੱਲ ਆਈ ਹੈ ਕਿ ਸਾਧੂ ਦੀ ਸੰਗਤ ਕਰਨੀ ਚਾਹੀਦੀ, ਕਿ ਸਾਧ ਕੇ ਸੰਗ ਮੁਖ ਊਜਲ ਹੋਤ।